ਕਹਾਣੀ ਬਾਰੇ ਜਿੰਨਾ ਕੁ ਮੈਨੂੰ ਪਹਿਲਾਂ ਪਤਾ ਸੀਗਾ, ਤੇ ਇੱਥੇ ਆ ਕੇ ਕੁਝ ਡਿਫਰੈਂਟ ਹੀ ਲੱਗ ਰਿਹਾ, ਕਿਉਂਕਿ ਪਰ ਪਤਾ ਨਹੀਂ ਲੱਗ ਰਿਹਾ ਕਿ ਟ੍ਰੇਲਰ ਦੇਖ ਕੇ ਕਿ ਵੀ ਕਹਾਣੀ ਹੈ ਕੀ ਹੈ ਪ੍ਰੋਪਰ, ਹੈ ਨਾ, ਜਾਣੀ ਇੱਕ ਹੈ ਗੁੰਝਲਦਾਰ ਆ ਕੁਝ ਸਮਥਿੰਗ, ਉਹੀ ਬਸ ਹੋਣਾ ਚਾਹੀਦਾ। ਨਹੀਂ ਤਾਂ ਪਤਾ ਕੀ, ਟ੍ਰੇਲਰ ਦੇਖਦੇ ਸਾਰੇ ਤੁਹਾਨੂੰ ਪਤਾ ਹੁੰਦਾ ਕਿ ਯਾਰ ਕਹਾਣੀ ਕੀ ਹੈ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਯਾਰ ਮੈਂ ਓਕੇ ਹਾਂ, ਭਰਿਆ ਹੋਇਆ, ਮੈਂ ਕੰਪਲੀਟ ਹਾਂ, ਵੀ ਮੈਂ ਜੋ ਕਰਦਾ ਬਸ ਵੀ ਉਹ ਸਿਰਾ ਹੀ ਹੈ। ਨਹੀਂ, ਮੈਨੂੰ ਲੱਗਦਾ ਹੁੰਦਾ ਕਿ ਨਹੀਂ, ਐਵਰੀ ਡੇ ਤੁਸੀਂ ਕੁਛ ਸਿੱਖਦੇ ਆ। ਮੈਂ ਜਿਹੜੇ ਸੌਫਟਵੇਅਰ 'ਤੇ ਕੰਮ ਕਰ ਰਿਹਾ, ਕਿੰਨੇ ਸਾਲ ਹੋ ਗਏ, ਰੋਜ਼ ਰੋਜ਼ ਕੁਛ ਨਾ ਕੁਛ ਨਵੀਂ ਚੀਜ਼ ਇੱਕ ਲੱਭ ਜਾਂਦੀ ਹੈ। ਐਕਸ਼ਨ ਕਰਦੇ ਹੋਏ ਮੇਰੇ ਸੱਟ ਲੱਗੀ ਸੀ, ਫ੍ਰੈਕਚਰ ਆ ਗਿਆ ਸੀਗਾ। ਉਦੋਂ ਨਾ ਉੱਠਣਾ ਬੈਠਣਾ ਬਹੁਤ ਔਖਾ ਸੀਗਾ, ਪਰ ਨੈਕਸਟ ਡੇ ਮੇਰੀ ਡਿਊਟੀ ਬਣਦੀ ਹੈ ਕਿ ਐਜ਼ ਐਨ ਆਰਟਿਸਟ ਕਿ ਮੈਂ ਆਪਣਾ ਕੰਮ ਕੰਪਲੀਟ ਕਰਕੇ ਆਵਾਂ, ਕਿਉਂਕਿ ਮੈਨੂੰ ਪਤਾ ਕਿ ਇੱਕ ਫਿਲਮ ਕਿਵੇਂ ਬਣਦੀ ਹੈ। ਮੈਂ ਉਹਨੂੰ ਕਿਹਾ ਕਿ ਮੈਂ ਯਾਰ ਮੇਰਾ ਇੱਕ ਸ਼ਾਟ ਰਹਿੰਦਾ ਪਾ ਵੀ ਉਹ ਕਰ ਲਓ। ਉਹਨਾਂ ਨੇ ਫਿਰ ਵੀ ਮੈਨੂੰ ਕਿਹਾ, ਕਹਿੰਦੇ ਭਾਜੀ ਤੁਸੀਂ ਆਰਾਮ ਨਾਲ ਘਰੇ ਜਾਓ ਵੀ ਆਪਾਂ ਫਿਰ ਕਰ ਲਾਂਗੇ। ਮੈਂ ਕਿਹਾ ਨਹੀਂ, ਇਹ ਸਾਰਾ ਤਾਮਝਾਮ ਦੁਬਾਰਾ ਕ੍ਰੀਏਟ ਕਰਨਾ ਬਹੁਤ ਮੁਸ਼ਕਿਲ ਹੈ, ਮੈਨੂੰ ਪਤਾ ਹੈ। ਸੋ ਮੈਂ ਆ ਗਿਆ, ਮੈਂ ਸੈੱਟ 'ਤੇ ਗਿਆ ਅਤੇ ਮੈਂ ਆਪਣਾ ਕਰਕੇ ਆਇਆ, ਕੋਈ 'ਚ ਵੱਡੀ ਗੱਲ ਨਹੀਂ ਹੈਗੀ। ਬਹੁਤ ਸੋਹਣੀ ਫਿਲਮ ਬਣੀ ਹੈ ਅਤੇ 22 ਮਾਰਚ ਨੂੰ ਦੇਖਿਓ ਅਤੇ ਆਪਣੀਆਂ ਬਲੈਸਿੰਗਸ ਦਿਓ, ਅਤੇ ਜੋ ਵੀ ਕਮੀਆਂ ਪੇਸ਼ੀਆਂ ਨੇ, ਮੈਂ ਆਪਣੇ ਲਈ ਤਾਂ ਕਹਿ ਸਕਦਾ ਕਿ ਉਹ ਮੇਰੇ ਤੱਕ ਜ਼ਰੂਰ ਪੁੱਜਦੀਆਂ ਕਰੋ, ਤਾਂ ਕਿ ਨੈਕਸਟ ਟਾਈਮ ਉਹਨੂੰ ਉਹ ਜਿਹੜੀ ਕਮੀਆਂ ਪੇਸ਼ੀਆਂ ਦੂਰ ਕਰਕੇ ਆਪਣੇ ਆਪ ਨੂੰ ਹੋਰ ਨਿਖਾਰ ਕੇ ਪੇਸ਼ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, Nirpakh Post ਵੇਖ ਰਹੇ ਹੋ ਤੁਸੀਂ। ਪੰਜਾਬੀ ਫਿਲਮ ਆ ਰਹੀ ਹੈ ਸੰਗਰਾਂਦ 22 ਮਾਰਚ ਨੂੰ ਤੇ ਫਿਲਮ ਦੇ ਵਿੱਚ ਜੋ ਕਿ ਹਰ ਫਿਲਮ ਦੀ ਤਰ੍ਹਾਂ ਇਸ ਫਿਲਮ ਦੇ ਵਿੱਚ ਵੀ ਧੱਕ ਪਾ ਰਹੇ ਨੇ, ਮੇਰੇ ਨਾਲ ਮੌਜੂਦ ਨੇ Davvy singh ਜੀ। ਸਰ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਵਧੀਆ ਸਰ, ਲੁੱਕ ਤੁਹਾਡੀ ਹਮੇਸ਼ਾ ਦੇ ਵਾਂਗੂ ਪੂਰੀ ਖਤਰਨਾਕ ਹੈ।
Thank you so much ਜੀ ਕੰਪਲੀਮੈਂਟ ਲਈ।
ਸਰ, ਫਿਲਮ ਆ ਰਹੀ ਹੈ ਤੇ ਅੱਜ ਟ੍ਰੇਲਰ ਰਿਲੀਜ਼ ਹੋਇਆ ਤਾਂ ਕਾਫੀ ਵਧੀਆ ਟ੍ਰੇਲਰ ਸੀਗਾ, ਮਤਲਬ ਇਹਨੂੰ ਦੇਖ ਕੇ ਹੀ ਪਤਾ ਲੱਗ ਰਿਹਾ ਕਿ ਫਿਲਮ ਕਿੰਨੀ ਬਾਕਮਾਲ ਹੋਊਗੀ, ਹੈ ਨਾ?
ਬਿਲਕੁਲ ਜੀ। ਸੋ ਮੈਂ ਵੀ ਹੁਣੇ ਦੇਖਿਆ ਤੇ ਮੈਂ ਉਹ ਪਹਿਲਾਂ ਹੀ ਦੱਸ ਰਿਹਾ ਸੀ ਕਿ 22 ਮਾਰਚ ਨੂੰ ਮੇਰੀ ਉਹ ਹੈ ਕਿ ਮੈਂ ਫਸਟ ਡੇ ਫਸਟ ਸ਼ੋਅ ਜਾ ਕੇ ਦੇਖਾਂ ਕਿ ਕਹਾਣੀ ਕਿਸ ਤਰ੍ਹਾਂ ਦੀ ਹੋਊ, ਕਿਉਂਕਿ ਮੈਨੂੰ ਨਹੀਂ ਪਤਾ ਜੀ, ਬਟ ਵਧੀਆ ਹੋਊਗੀ।
ਕਿਵੇਂ ਦਾ ਲੱਗ ਰਿਹਾ ਸਰ ਤੁਹਾਨੂੰ? ਮਤਲਬ ਦਿਲ ਦੇ ਵਿੱਚ ਇੱਦਾਂ ਦਾ ਹੈ ਕਿ ਜੋ ਕੰਮ ਕੀਤਾ ਫਿਲਮ ਦੇ ਵਿੱਚ, ਜਦੋਂ ਲੋਕ ਵੇਖੂਗੇ, ਪੈਸਾ ਵਸੂਲ ਹੋ ਜਾਊਗਾ ਕਿ ਨਹੀਂ?
ਲੱਗਦਾ ਪੂਰੇ ਕਾਫੀ ਚਾਂਸਸ ਨੇ, ਕਿਉਂਕਿ ਕਹਾਣੀ ਬਾਰੇ ਜਿੰਨਾ ਕੁ ਮੈਨੂੰ ਪਹਿਲਾਂ ਪਤਾ ਸੀਗਾ ਤੇ ਇੱਥੇ ਆ ਕੇ ਕੁਝ ਡਿਫਰੈਂਟ ਹੀ ਲੱਗ ਰਿਹਾ, ਕਿਉਂਕਿ ਪਰ ਪਤਾ ਨਹੀਂ ਲੱਗ ਰਿਹਾ ਕਿ ਟ੍ਰੇਲਰ ਦੇਖ ਕੇ ਕਿ ਵੀ ਕਹਾਣੀ ਹੈ ਕੀ ਹੈ ਪ੍ਰੋਪਰ, ਹੈ ਨਾ, ਜਾਣੀ ਇੱਕ ਹੈ ਗੁੰਝਲਦਾਰ ਆ ਕੁਛ ਸਮਥਿੰਗ, ਉਹੀ ਬਸ ਹੋਣਾ ਚਾਹੀਦਾ। ਨਹੀਂ ਤਾਂ ਪਤਾ ਕੀ, ਟ੍ਰੇਲਰ ਦੇਖਦੇ ਸਾਰੇ ਤੁਹਾਨੂੰ ਪਤਾ ਹੁੰਦਾ ਕਿ ਯਾਰ ਕਹਾਣੀ ਕੀ ਹੈ, ਹੈ ਨਾ, ਪਹਿਲਾਂ ਹੀ ਤੁਹਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਪਤਾ ਨਹੀਂ ਲੱਗਦਾ। ਬਿਲਕੁਲ, ਐਜ਼ ਏ ਮੀਡੀਆ ਸਾਨੂੰ ਵੀ ਮਤਲਬ ਬਹੁਤ ਜ਼ਿਆਦਾ ਇੱਦਾਂ ਹੈ ਕਿ ਯਾਰ ਫਿਲਮ ਦੇ ਵਿੱਚ ਪਤਾ ਨਹੀਂ ਕੀ ਹੋਊਗਾ, ਤੇ ਅੰਦਰੋਂ ਹੈ ਕਿ ਯਾਰ ਆ ਜਾਵੇ ਜਲਦੀ ਤੇ ਅਸੀਂ ਦੇਖਣੀ ਆ।
ਬਿਲਕੁਲ ਸੇਮ ਹੀ ਮੈਂ ਫੀਲ ਕਰ ਰਿਹਾ ਜੀ।
ਤੇ ਸਰ, ਜਦੋਂ ਮੈਡਲ ਫਿਲਮ ਆਈ ਸੀ ਉਦੋਂ ਵੀ ਜਿਹੜਾ ਤੁਹਾਡਾ ਕਿਰਦਾਰ ਸੀ ਕਾਫੀ ਪਿਆਰ ਦਿੱਤਾ ਸੀ ਲੋਕਾਂ ਨੇ, ਹੈ ਨਾ? ਤੇ ਤੁਸੀਂ ਗੱਲ ਵੀ ਕੀਤੀ ਕਿ ਜਦੋਂ ਮੈਡਲ ਫਿਲਮ ਆਈ ਤਾਂ ਉਸ ਤੋਂ ਬਾਅਦ ਮੈਨੂੰ ਕਾਫੀ ਕੰਮ ਮਿਲਿਆ, ਹੈ ਨਾ? ਇੱਕ ਐਕਟਰ ਦੇ ਲਈ ਕਿੰਨਾ ਔਖਾ ਹੁੰਦਾ ਸਰ ਇਸ ਦੇ ਵਿੱਚ ਵੜਨਾ, ਹੈ ਨਾ, ਇੰਡਸਟਰੀ ਦੇ ਵਿੱਚ ਤੇ ਕੰਮ ਲੈਣਾ, ਕਿੰਨੀਆਂ ਕੁ ਔਖੀਆਂ ਚੀਜ਼ਾਂ ਹੁੰਦੀਆਂ ਨੇ?
ਦੇਖੋ, ਕਈ ਡਿਫਰੈਂਟ ਡਿਫਰੈਂਟ ਉਹ ਨੇ, ਹਰ ਇੱਕ ਬੰਦੇ ਦਾ ਸੇਮ ਇੱਕੋ ਤਰ੍ਹਾਂ ਦਾ ਨਹੀਂ ਸਭ ਨੂੰ ਮੌਕਾ ਜਾਂ ਸਮਾਂ ਹੁੰਦਾ।
ਹੂੰ
ਸੋ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਬਹੁਤ ਹੌਲੀ ਹੌਲੀ ਇਸ ਇੰਡਸਟਰੀ ਦੇ ਵਿੱਚ ਐਂਟਰ ਕੀਤਾ ਹੈ ਨਾ।
ਹੂੰ
ਸਟਰਗਲ ਵੀ ਕਹਿ ਸਕਦੇ ਹਾਂ, ਮੈਂ ਉਹਨੂੰ ਸਿੱਖਣ ਦਾ ਦੌਰ ਵੀ ਕਹਿ ਦਿੰਦਾ ਹੁੰਦਾ।
ਹੂੰ
ਅਤੇ ਮੈਂ ਬਹੁਤ ਸਾਲ ਲਾਏ ਨੇ ਇੱਧਰ ਇਸ ਇੰਡਸਟਰੀ 'ਚ ਬਿਹਾਈਂਡ ਦਾ ਕੈਮਰਾ।
ਹੂੰ
ਸੋ ਕਰਦੇ ਕਰਦੇ ਆ ਕੇ ਕਦੋਂ ਕਦੋਂ ਹਸ਼ਰ ਮਿਲਦੀ ਹੈ ਮੈਨੂੰ ਅਤੇ ਕਦੋਂ ਹਸ਼ਰ ਤੋਂ ਫਿਰ 10 ਸਾਲ ਬਾਅਦ ਮੈਡਲ ਮਿਲਦੀ ਹੈ।
ਹੂੰ
ਸੋ ਇਹ ਸਟਰਗਲ, ਤੁਸੀਂ ਕੀ ਕਹੋਗੇ ਉਹਨੂੰ, ਸਟਰਗਲ ਹੈ ਕਿ ਜਾਂ?
ਹੂੰ। ਬਿਲਕੁਲ ਸਰ, ਮੈਂ ਮੰਨਦੀ ਹਾਂ ਕਿ ਤੁਹਾਡੀ ਸੋਚ ਬਹੁਤ ਵੱਡੀ ਆ, ਕਿਉਂਕਿ ਲੋਕ ਇੱਕ ਦੋ ਫਿਲਮਾਂ ਕਰਨ ਤੋਂ ਬਾਅਦ ਕਹਿੰਦੇ ਕਿ ਅਸੀਂ ਸਿੱਖ ਗਏ, ਪਰ ਤੁਸੀਂ ਇੰਨਾ ਕੰਮ ਕੀਤਾ ਹੋਇਆ, ਮਤਲਬ ਸਾਨੂੰ ਪਤਾ ਹੈ ਕਿ ਤੁਸੀਂ ਕਿੰਨਾ ਕੰਮ ਕੀਤਾ, ਫਿਰ ਵੀ ਤੁਸੀਂ ਕਹਿ ਰਹੇ ਹੋ ਕਿ ਮੈਂ ਸਿੱਖ ਰਿਹਾ ਹਾਂ।
ਜੀ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਹਰੇਕ ਪ੍ਰੋਜੈਕਟ ਤੋਂ ਬਾਅਦ, ਹਰੇਕ ਸੀਨ ਤੋਂ ਬਾਅਦ, ਈਵਨ ਕਿ ਜਦੋਂ ਮੈਂ ਗਾਣੇ ਦੀ ਵੀ ਗੱਲ ਕਰਦਾ ਹੁੰਦਾ, ਹਰ ਇੱਕ ਗਾਣੇ ਤੋਂ ਬਾਅਦ, ਬਣਾਉਣ ਤੋਂ ਬਾਅਦ ਪਤਾ ਲੱਗਦਾ ਕਿ ਯਾਰ ਇਹ 'ਚ ਮੈਂ ਇਹ ਕੁਛ ਕਰ ਸਕਦਾ ਸੀਗਾ, ਉਹਦੀਆਂ ਕਮੀਆਂ ਪੇਸ਼ੀਆਂ ਆਪਾਂ ਨੈਕਸਟ 'ਚ ਦੂਰ ਕਰਦੇ ਹਾਂ। ਸੈੱਟ ਦੇ ਉੱਤੇ ਵੀ ਇੱਕ ਸੀਨ ਕਰਨ ਤੋਂ ਬਾਅਦ ਲੱਗਦਾ ਕਿ ਨਹੀਂ ਯਾਰ, ਇਹਨੂੰ ਹੋਰ ਬੈਟਰ ਵੇ ਨਾਲ ਇੱਦਾਂ ਕੀਤਾ ਜਾ ਸਕਦਾ ਸੀਗਾ।
ਹੂੰ
ਸੋ ਇਹ ਸਿੱਖਣ ਸਿਖਾਉਣ ਦਾ ਹੀ ਦੌਰ ਹੈ ਅਤੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਯਾਰ ਮੈਂ ਓਕੇ ਹਾਂ, ਭਰਿਆ ਹੋਇਆ, ਮੈਂ ਕੰਪਲੀਟ ਹਾਂ, ਵੀ ਮੈਂ ਜੋ ਕਰਤਾ ਬਸ ਵੀ ਉਹ ਸਿਰਾ ਹੀ ਹੈ।
ਹੂੰ ਬਿਲਕੁਲ ਸਰ। ਹੂੰ ਹੂੰ
ਨਹੀਂ, ਮੈਨੂੰ ਲੱਗਦਾ ਹੁੰਦਾ ਕਿ ਨਹੀਂ, ਐਵਰੀ ਡੇ ਤੁਸੀਂ ਕੁਛ ਸਿੱਖਦੇ ਆ।
ਹੂੰ ਹੂੰ
ਮੈਂ ਜਿਹੜੇ ਸੋਫਟਵੇਅਰ 'ਤੇ ਕੰਮ ਕਰ ਰਿਹਾ, ਕਿੰਨੇ ਸਾਲ ਹੋ ਗਏ, ਰੋਜ਼ ਰੋਜ਼ ਕੁਛ ਨਾ ਕੁਛ ਨਵੀਂ ਚੀਜ਼ ਇੱਕ ਲੱਭ ਜਾਂਦੀ ਹੈ।
ਹੂੰ
ਪਰ ਤੁਸੀਂ ਕਿਵੇਂ ਕਹਿ ਸਕਦੇ ਹੋ, ਇਹ ਤਾਂ ਸਮੁੰਦਰ ਹੈ, ਵਾਕਈ ਸਮੁੰਦਰ ਹੈ।
ਬਿਲਕੁਲ ਸਰ।
ਜੀ, ਸੋ ਮੈਂ ਤਾਂ ਵਿਦਿਆਰਥੀ ਵੀ ਹਾਂ।
ਹੂੰ, ਬਿਲਕੁਲ ਸਰ।
ਜੀ।
ਮਤਲਬ ਬਹੁਤ ਵੱਡੀ ਗੱਲ ਕਹੀ ਹੈ ਸਰ ਤੁਸੀਂ। ਤੁਹਾਡੇ ਕੋਲੋਂ ਸਰ ਮੈਂ ਇੱਕ ਸਵਾਲ ਪੁੱਛਣਾ ਚਾਹੂੰਗੀ। ਅੱਜ ਕੱਲ੍ਹ ਨਾ ਜਿਹੜੇ ਯੂਥ ਆ ਸਰ, ਉਹ ਨਾ ਇੱਕ ਦੋ ਫਿਲਮਾਂ ਕਰਕੇ ਜਾਂ ਫਿਰ ਮਤਲਬ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ, ਮਤਲਬ ਸਟੇਜ 'ਤੇ ਖੜ੍ਹੇ ਹੋਣਾ ਹੈ, ਪਰ ਉਹਨਾਂ ਨੇ ਉਹਦੀ ਸੀੜੀ ਨਹੀਂ ਚੜ੍ਹਨੀ ਹੈ ਨਾ, ਮਤਲਬ ਸਟੇਜ 'ਤੇ ਜਾ ਕੇ ਖੜ੍ਹੇ ਹੋਣਾ ਆ, ਮਤਲਬ ਸਿੱਖਣਾ ਨਹੀਂ ਹੈਗਾ, ਪਰ ਇਹ ਆ ਕਿ ਮੈਂ ਸਟਾਰ ਬਣਨਾ ਆ। ਉਹਨਾਂ ਲਈ ਸਰ ਹੈ ਮਤਲਬ ਇੱਦਾਂ ਤੁਹਾਡੇ ਲਈ ਕੁਛ?
ਮੈਂ ਤਾਂ ਸਿੰਪਲ ਜਿਹੀ ਇੱਕੋ ਗੱਲ 'ਤੇ ਬਲੀਵ ਕਰਦਾ ਕਿ ਤੁਹਾਡੇ ਕੋਲ ਜ਼ਿੰਦਗੀ ਦੇ ਵਿੱਚ ਸਭ ਤੋਂ ਜਿਹਦੇ ਬੰਦੇ ਕੋਲ ਪੇਸ਼ੈਂਸ ਨਹੀਂ ਹੈਗੀ, ਉਹਦੇ ਕੋਲ ਕੁਛ ਨਹੀਂ ਹੈਗਾ।
ਹੂੰ
ਜੇ ਤੁਸੀਂ ਰਾਤੋਂ ਰਾਤ ਇਹ ਸਾਰੇ ਕੰਮ ਕਰਨੇ ਚਾਹੁੰਦੇ ਹੋ, ਹੋ ਸਕਦਾ ਹੋ ਜਾਣ, ਪਰ ਉਹ 'ਚ ਸਟੇਬਿਲਿਟੀ ਨਹੀਂ ਰਹਿਣੀ ਹੈਗੀ, ਉਹ ਸਾਰੀ ਜ਼ਿੰਦਗੀ ਉਸ ਤਰ੍ਹਾਂ ਹੀ ਨਹੀਂ ਚੱਲਣਾ ਹੈਗਾ ਵੀ ਰੋਜ਼ ਹੀ ਤੁਸੀਂ ਆਹ ਕਰ ਲਿਆ, ਆਹ ਵੀ ਕਰ ਲਿਆ, ਆਹ ਵੀ ਕਰ ਲਿਆ, ਹਿੱਟ ਵੀ ਕਰ ਲਿਆ, ਪੈਸੇ ਵੀ ਕਮਾ ਲਏ, ਸਾਰਾ ਕੁਛ ਹੋ ਗਿਆ, ਫੇਰ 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 ਕਿੱਦਣ ਦੋ ਵਾਰ ਹੋ ਜੂ, ਚਾਰ ਵਾਰ ਹੋ ਜੂ, 10 ਵਾਰ ਹੋ ਜੂ, 100 ਵਾਰ ਹੋ ਜੂਗਾ, ਪਰ ਆਉਣਾ ਤਾਂ ਨੋਰਮਲ ਹੈ ਨਾ, ਕਦੇ ਹਿੱਟ, ਕਦੇ ਫਲੋਪ, ਕਦੇ ਹੈ ਨਾ ਚੰਗਾ, ਕਦੇ ਮਾੜਾ, ਕਦੇ ਪੈਸੇ ਆ ਗਏ, ਕਦੇ ਨਹੀਂ ਹੈਗੇ, ਕੰਮ ਬਹੁਤ ਜ਼ਿਆਦਾ ਆ ਗਿਆ, ਕੰਮ ਨਹੀਂ ਹੈਗਾ।
ਹੂੰ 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 ਬਿਲਕੁਲ ਸਰ। ਹੂੰ
ਮੇਰੇ ਸੱਚੀ ਕਹਿਣਾ, ਮੇਰੇ 'ਤੇ ਕੋਈ ਫਰਕ ਨਹੀਂ ਪੈਂਦਾ ਹੈਗਾ ਜੀ।
ਹੂੰ
ਜਾਂ ਕੰਮ ਹੁੰਦਾ ਤਾਂ ਵੀ ਉਹਦੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਧੰਨਵਾਦ ਆ ਉਹਦਾ, ਨਹੀਂ ਹੈਗਾ ਉਹਦੇ ਪਿੱਛੇ ਹੀ ਮੈਂ ਸੋਚਦਾ ਹੁੰਦਾ ਹੁਣ 8 ਫਿਲਮਾਂ ਛੱਡੀਆਂ ਨੇ, 8 ਪ੍ਰੋਜੈਕਟ ਛੱਡੇ ਨੇ, ਤਾਂ ਉਹ ਬਾਬਾ ਜੀ ਨੇ ਵਧੀਆ ਸੋਚਿਆ ਹੋਣਾ, ਨਹੀਂ ਕੀਤੇ ਫਿਰ ਕੀ ਹੋ ਗਿਆ।
ਹੂੰ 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 ਬਿਲਕੁਲ ਸਰ। ਹੂੰ ਹੂੰ
ਸੋ ਮੈਂ ਉਹ ਗੱਲ ਕਰਦਾ ਹੁੰਦਾ ਕਿ ਸਕੂਨ ਜ਼ਰੂਰੀ ਹੈ, ਪੇਸ਼ੈਂਸ ਜ਼ਰੂਰੀ ਹੈ ਇਸ ਲਾਈਨ ਦੇ ਵਿੱਚ, ਕਿਸੇ ਵੀ ਲਾਈਨ 'ਚ ਵੈਸੇ ਤਾਂ, ਪਰ ਸਾਡੀ ਲਾਈਨ 'ਚ ਤਾਂ ਖਾਸ ਕਰਕੇ।
ਹੂੰ ਹੂੰ ਹੂੰ। ਸਰ, ਪਹਿਲਾਂ ਇੱਕ ਗੱਲ ਕੀਤੀ ਸੀਗੀ ਕਿ ਜਦੋਂ ਫਿਲਮ ਕਰ ਰਹੇ ਸੀ ਉਸ ਦੇ ਦੌਰਾਨ ਤੁਹਾਡੇ ਨਾਲ ਕੁਛ ਹੋ ਗਿਆ ਸੀ ਇੰਸੀਡੈਂਟ ਨਾ, ਪਰ ਫਿਰ ਵੀ ਤੁਸੀਂ ਉਸ ਦੇ ਬਾਵਜੂਦ ਵੀ ਹੈ ਨਾ ਕੰਮ ਕੀਤਾ, ਉਹ ਥੋੜ੍ਹਾ ਜਿਹਾ ਸਰ ਦੱਸੋ।
ਹਾਂ, ਉਸ ਐਕਸ਼ਨ ਕਰਦੇ ਹੋਏ ਮੇਰੇ ਸੱਟ ਲੱਗੀ ਸੀ, ਫ੍ਰੈਕਚਰ ਆ ਗਿਆ ਸੀਗਾ।
ਹੂੰ
ਸੋ ਉਦੋਂ ਨਾ ਉੱਠਣਾ ਬੈਠਣਾ ਬਹੁਤ ਔਖਾ ਸੀਗਾ, ਪਰ ਨੈਕਸਟ ਡੇ ਮੇਰੀ ਡਿਊਟੀ ਬਣਦੀ ਹੈ ਕਿ ਐਜ਼ ਐਨ ਆਰਟਿਸਟ ਕਿ ਮੈਂ ਆਪਣਾ ਕੰਮ ਕੰਪਲੀਟ ਕਰਕੇ ਆਵਾਂ, ਕਿਉਂਕਿ ਮੈਨੂੰ ਪਤਾ ਕਿ ਇੱਕ ਫਿਲਮ ਕਿਵੇਂ ਬਣਦੀ ਹੈ, ਕਿਵੇਂ ਤੁਸੀਂ ਇੱਕ ਪ੍ਰੋਜੈਕਟ ਕਨਸੀਵ ਕਰਦੇ ਹੋ, ਫਿਰ ਉਹਦੇ ਲਈ ਤੁਹਾਨੂੰ ਕੋਈ ਪ੍ਰੋਡਿਊਸਰ ਮਿਲਦਾ, ਪ੍ਰੋਡਿਊਸਰ ਦੀ ਵੀ ਕਿੰਨੀ ਹਿੰਮਤ ਹੈ, ਜਾਣੀ ਦਾਦ ਦੇਣੀ ਬਣਦੀ ਹੈ ਉਹਨਾਂ ਦੀ ਕਿ ਉਹ ਇੱਕ ਇੱਕ ਚੀਜ਼ ਤੇ ਦਾਅ ਲਾ ਰਹੇ ਨੇ, ਹਨਾ।
ਹੂੰ ਹੂੰ ਹੂੰ
ਸੋ ਉਹ ਸਾਰਾ ਪ੍ਰੈਸ਼ਰ ਹੁੰਦਾ ਡਾਇਰੈਕਟਰ ਤੇ। ਹੁਣ ਡਾਇਰੈਕਟਰ ਨੂੰ ਮੈਨੂੰ ਪਤਾ ਕਿ ਡਾਇਰੈਕਟਰ ਦੇ ਮਨ 'ਚ ਕੀ ਚੱਲਦਾ ਹੁੰਦਾ, ਤੇ ਮੈਂ ਉਹਨੂੰ ਕਿਹਾ ਕਿ ਮੈਂ ਯਾਰ ਮੇਰਾ ਇੱਕ ਸ਼ਾਟ ਰਹਿੰਦਾ ਭਾ, ਵੀ ਉਹ ਕਰ ਲਓ। ਉਹਨਾਂ ਨੇ ਫਿਰ ਵੀ ਮੈਨੂੰ ਕਿਹਾ, ਕਹਿੰਦੇ ਭਾਜੀ ਤੁਸੀਂ ਆਰਾਮ ਨਾਲ ਘਰੇ ਜਾਓ, ਵੀ ਆਪਾਂ ਫਿਰ ਕਰ ਲਾਂਗੇ। ਮੈਂ ਕਿਹਾ ਨਹੀਂ, ਇਹ ਸਾਰਾ ਤਾਮਝਾਮ ਦੁਬਾਰਾ ਕ੍ਰੀਏਟ ਕਰਨਾ ਬਹੁਤ ਮੁਸ਼ਕਿਲ ਹੈ, ਮੈਨੂੰ ਪਤਾ ਹੈ। ਸੋ ਮੈਂ ਆ ਗਿਆ, ਮੈਂ ਸੈੱਟ ਤੇ ਗਿਆ ਤੇ ਮੈਂ ਆਪਣਾ ਕਰਕੇ ਆਇਆ, ਕੋਈ 'ਚ ਵੱਡੀ ਗੱਲ ਨਹੀਂ ਹੈਗੀ। ਕਰਨਾ ਚਾਹੀਦਾ, ਹਰੇਕ ਆਰਟਿਸਟ ਨੂੰ ਕਰਨਾ ਚਾਹੀਦਾ।
ਬਿਲਕੁਲ, ਮੈਂ ਮੰਨਦੀ ਹਾਂ ਸਰ, ਜਿਹੜਾ ਇੱਕ ਆਰਟਿਸਟ ਹੁੰਦਾ ਹੈ, ਅਦਾਕਾਰ ਹੁੰਦਾ ਹੈ, ਜਦੋਂ ਉਹਨੂੰ ਚਾਹੇ ਕੁਝ ਵੀ ਹੋਇਆ ਹੋਵੇ, ਪਰ ਜਦੋਂ ਸਟੇਜ 'ਤੇ ਆਉਂਦਾ ਆ, ਚਾਹੇ ਉਹਨੂੰ ਬੁਖਾਰ ਆ, ਕੁਝ ਵੀ ਆ, ਉਹਨੂੰ ਮਹਿਸੂਸ ਨਹੀਂ ਹੁੰਦਾ। ਪਰ ਫਿਰ ਵੀ ਤੁਹਾਨੂੰ ਮਤਲਬ ਤੁਹਾਡਾ ਜਿਹੜਾ ਦੁੱਖ ਸੀ ਉਹ ਜ਼ਿਆਦਾ ਸੀ, ਪਰ ਫਿਰ ਵੀ ਉਸ ਦੇ ਬਾਵਜੂਦ ਵੀ ਤੁਸੀਂ ਇੰਨੀ ਹਿੰਮਤ ਕੀਤੀ, ਮਤਲਬ ਸਲੂਟ ਆ ਸਰ ਤੁਹਾਨੂੰ।
ਨਹੀਂ ਨਹੀਂ, ਉਹ ਬਾਬੇ ਦੀ ਉਹ ਹਿੰਮਤ ਸਾਰੀ ਉਹਦੀ ਦਿੱਤੀ ਹੋਈ ਹੈ। ਤਾਂ ਮੇਰੇ ਮਨ 'ਚ ਆਇਆ ਹੀ ਨਹੀਂ ਹੈ ਕਿ ਮੈਂ ਯਾਰ ਨਾ ਵੀ ਬਿਨਾਂ ਕੀਤੇ ਘਰੇ ਚਲੇ ਜਾਵਾਂ। ਨਹੀਂ, ਮੈਨੂੰ ਸੀਗਾ ਫਿਰ ਜਦੋਂ ਮੈਂ ਕਰ ਲਿਆ, ਉਹ ਸ਼ਾਟ ਹੋ ਗਿਆ, ਡਨ ਹੋ ਗਿਆ, ਫਿਰ ਮੈਂ ਬੜਾ ਆਰਾਮ ਨਾਲ ਰਿਲੈਕਸ ਹੋ ਕੇ ਘਰੇ ਆਇਆ ਵੀ ਠੀਕ ਹੈ, ਵੀ ਹੁਣ ਮੇਰਾ ਕੋਈ ਇਹ 'ਚ ਪੈਂਡਿੰਗ ਨਹੀਂ। ਹੁਣ ਜੇ ਮੈਨੂੰ ਪਤਾ ਸੀਗਾ ਕਿ ਬੈੱਡ ਰੈਸਟ 'ਤੇ ਜਾਣਾ ਪੈਣਾ 2-4 ਮਹੀਨੇ ਜਾਂ ਜਿਵੇਂ ਵੀ ਹੈਗਾ, ਫਿਰ ਇਹ ਨਹੀਂ ਸੀ ਰਹਿਣਾ ਯਾਰ ਵੀ ਯਾਰ ਆਹ ਦੋ ਸੀਨ ਮੇਰੇ ਰਹਿ ਗਏ। ਤੇ ਇਹ ਵੀ ਸੋਚੋ ਵੀ ਜਿਹੜਾ ਮੈਕਸਿਮਮ ਜਿਹੜਾ ਐਕਸ਼ਨ ਸੀਗਾ ਉਹ ਸੱਟ ਲੱਗਣ ਤੋਂ ਇੱਕ ਦਿਨ ਪਹਿਲਾਂ ਕੰਪਲੀਟ ਹੋ ਚੁੱਕਿਆ ਸੀਗਾ। ਜੇ ਕਿਤੇ ਉਸ ਦਿਨ ਲੱਗ ਜਾਂਦੀ ਤਾਂ ਇਟ ਮੀਨ ਸਭ ਕੁਝ ਪਲਾਨਡ ਸੀਗਾ। ਸੋ ਬਾਬੇ ਨੇ ਮਾੜਾ ਤਾਂ ਕੁਝ ਕਰਨਾ ਹੀ ਨਹੀਂ ਸੀਗਾ, ਪ੍ਰੋਜੈਕਟ ਦੇ ਲਈ ਵੀ ਨਹੀਂ ਤੇ ਮੇਰੇ ਲਈ ਵੀ ਨਹੀਂ, ਤਾਂ ਉਹਨੇ ਕੁਝ ਸੇਵ ਕਰਕੇ ਬਚਾਇਆ ਹੀ ਹੋਣਾ। ਸੋ ਆਲ ਪੋਜ਼ਿਟਿਵਿਟੀ ਹੈ ਬਸ ਬਾਬੇ ਦੀ।
ਇੱਕ ਨਾ ਸਰ, ਇਹ ਮਤਲਬ ਜੋ ਪੋਜ਼ਿਟਿਵਿਟੀ ਦੀ ਗੱਲ ਕੀਤੀ, ਇਹ ਨਾ ਤੁਹਾਡੇ ਵਿੱਚ ਹੈ ਪੋਜ਼ਿਟਿਵਿਟੀ, ਮਤਲਬ ਜੋ ਤੁਹਾਨੂੰ ਲੋਕ ਜਿਨ੍ਹਾਂ ਨੂੰ ਤੁਹਾਡਾ ਪਤਾ ਆ ਤੇ ਕੁਝ ਵੀ ਹੋਵੇ ਨਾ, ਤੁਸੀਂ ਹੱਸਦੇ ਹੀ ਰਹਿੰਦੇ ਆ।
ਹਾਂ ਬਿਲਕੁਲ ਜੀ, ਬਾਬੇ ਦੀ ਕਿਰਪਾ ਜੀ।
ਤੇ ਸਰ ਹੁਣ ਫਿਲਮ ਦੀ ਗੱਲ ਕਰ ਲੈਂਦੇ ਆ ਸੰਗਰਾਂਦ ਦੀ, ਤੁਹਾਡਾ ਕਿਰਦਾਰ ਕੀ ਆ ਵਿੱਚ ਤੇ ਕਿੱਦਾਂ ਤੁਹਾਨੂੰ ਫਿਲਮ ਮਿਲੀ ਇਹ?
ਨੈਗੇਟਿਵ ਕਿਰਦਾਰ ਹੈ ਜੀ, ਜੋ ਮੈਂ ਕਰਨਾ ਚਾਹੁੰਦਾ ਉਹਨਾਂ ਤੁਹਾਨੂੰ ਪਤਾ ਹੀ ਹੈ।
ਪੋਜ਼ਿਟਿਵਿਟੀ ਬਹੁਤ ਆ ਪਰ ਕਿਰਦਾਰ ਨੈਗੇਟਿਵ ਆ।
ਨੈਗੇਟਿਵ, ਹਾਂਜੀ ਬਿਲਕੁਲ ਬਿਲਕੁਲ। ਸੋ ਮੈਨੂੰ ਵਧੀਆ ਲੱਗਿਆ ਫਿਲਮ ਸੱਚੀ ਕੰਮ ਕਰਕੇ ਨਾ, ਫਿਲਮ ਵਧੀਆ ਬਸ।
ਤੇ ਬਾਕੀ ਕਾਸਟ ਦੀ ਗੱਲ ਕੀਤੀ ਜਾਵੇ ਤਾਂ ਸਰ ਬਾਕੀ ਕਾਸਟ ਵੀ ਬੜੀ ਵਧੀਆ ਹੈ, ਤੇ ਬਾਕੀਆਂ ਨੇ ਵੀ ਗੱਲ ਕੀਤੀ ਕਿ ਉਹ ਜਦੋਂ ਉਹਨਾਂ ਨੇ ਕੰਮ ਕੀਤਾ ਤੁਹਾਡੇ ਨਾਲ ਤੇ ਉਹਨਾਂ ਨੂੰ ਵੀ ਵਧੀਆ ਲੱਗਾ।
ਹਾਂ, ਉਹ ਤਾਂ ਹੁੰਦਾ ਹੀ ਹੈ ਜੀ, ਇੱਕ ਵਧੀਆ ਸਾਰੇ ਧੁਰੰਧਰ ਬੰਦੇ ਨੇ, ਸਰਦਾਰ ਸੋਹੀ ਸਾਹਿਬ ਹੋਣੀ ਹੈ ਨਾ, ਤੇ ਸ਼ਮਿੰਦਰ ਮਾਹਲ ਹੋਣੀ, ਯਾਦ ਗਰੇਵਾਲ ਆਪਣਾ, ਗੈਵੀ ਆ, ਸ਼ਰਨ ਹੋਣੀ ਨੇ, ਨੀਟੂ ਪੰਧੇਰ, ਅਮਨ ਹੈ, ਅਮਨ ਬਹੁਤ ਪਿਆਰਾ ਕਲਾਕਾਰ ਆ। ਸੋ ਸਾਰੇ ਹੈ ਹੀ ਧੁਰੰਧਰ ਬੰਦੇ ਨੇ ਸਾਰੇ ਤਾਂ ਇਕੱਠੇ ਹੋਏ ਹੋਏ। ਕੰਮ ਕਰਕੇ ਇਹਨਾਂ ਨਾਲ ਬਹੁਤ ਵਧੀਆ ਲੱਗਿਆ, ਤੇ ਮੇਰੇ ਨਾਲ ਕੰਮ ਕਰਕੇ ਉਹਨਾਂ ਨੂੰ ਕਿਵੇਂ ਲੱਗਿਆ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਮੈਂ
ਕਿਤੇ ਨਾ ਕਿਤੇ ਸਰ ਦੇਖਿਆ ਜਾਵੇ ਪੂਰਾ ਪੰਜਾਬ ਹੀ ਦਿਖਾਤਾ ਹਨਾ ਫਿਲਮ ਦੇ ਵਿੱਚ, ਮਤਲਬ ਕਿ ਸਾਨੂੰ ਦੇਖਣ ਨੂੰ ਮਿਲੂਗਾ ਅੱਗੇ।
ਹਾਂ ਵਾਕਈ ਵਾਕਈ।
ਤੇ ਥੋੜਾ ਸਰ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ, ਤੁਸੀਂ ਦੱਸ ਦਿਓ ਇੱਕ ਵਾਰੀ, 22 ਮਾਰਚ ਨੂੰ ਫਿਲਮ ਆ ਰਹੀ ਹੈ, ਇੱਕ ਵਾਰੀ ਤੁਸੀਂ ਉਹਨਾਂ ਨੂੰ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ। ਮੇਰੇ ਖਿਆਲ ਨਾਲ ਆਡੀਅੰਸ ਬਹੁਤ ਸਿਆਣੀ ਜੀ, ਉਹਨੂੰ ਪਹਿਲਾਂ ਹੀ ਪਤਾ ਹੋਣਾ ਕਿ 22 ਮਾਰਚ ਨੂੰ ਫਿਲਮ ਆ ਰਹੀ ਹੈ। ਸੋ ਦੋਸਤੋ, ਬਹੁਤ ਸੋਹਣੀ ਫਿਲਮ ਬਣੀ ਹੈ ਤੇ 22 ਮਾਰਚ ਨੂੰ ਦੇਖਿਓ ਤੇ ਆਪਣੀਆਂ ਬਲੈਸਿੰਗਸ ਦਿਓ, ਤੇ ਜੋ ਵੀ ਕਮੀਆਂ ਪੇਸ਼ੀਆਂ ਨੇ, ਮੈਂ ਆਪਣੇ ਲਈ ਤਾਂ ਕਹਿ ਸਕਦਾ ਕਿ ਉਹ ਮੇਰੇ ਤੱਕ ਜ਼ਰੂਰ ਪੁੱਜਦੀਆਂ ਕਰੋ, ਤਾਂ ਕਿ ਨੈਕਸਟ ਟਾਈਮ ਉਹਨੂੰ ਉਹ ਜਿਹੜੀ ਕਮੀਆਂ ਪੇਸ਼ੀਆਂ ਦੂਰ ਕਰਕੇ ਆਪਣੇ ਆਪ ਨੂੰ ਹੋਰ ਨਿਖਾਰ ਕੇ ਪੇਸ਼ ਕੀਤਾ ਜਾਵੇ।
ਹੂੰ।
ਮੈਨੂੰ ਲੱਗਦਾ ਸਰ, ਇਸ ਟਾਈਮ ਨਾ ਪੰਜਾਬੀ ਇੰਡਸਟਰੀ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੀ ਹੈ ਤੇ ਇਸ ਮਤਲਬ ਕਿ ਜਿੰਨੀਆਂ ਵੀ ਆਪ ਆਈਆਂ ਫਿਲਮਾਂ ਪਿੱਛੇ ਜੇ, ਕਾਫੀ ਵਧੀਆ ਫਿਲਮਾਂ ਸੀ। ਇਹਨਾਂ ਵਧੀਆ ਫਿਲਮਾਂ ਦੇ ਵਿੱਚ ਹੁਣ ਤੁਸੀਂ ਆਪਣੀ ਵਧੀਆ ਫਿਲਮ ਲੈ ਕੇ ਆ ਗਏ।
ਹਾਂ, ਵਾਕਈ ਵਾਕਈ ਜੀ, ਮੈਂ ਕਹਿੰਦਾ ਸਾਰੀਆਂ ਫਿਲਮਾਂ ਵਧੀਆ ਨੇ। ਮੈਂ ਤਾਂ ਕਹਿੰਦਾ ਹਰ ਇੱਕ ਫਿਲਮ ਹਿੱਟ ਹੋਵੇ, ਕਿਉਂਕਿ ਸਾਡੀਆਂ ਫਿਲਮਾਂ ਨੇ ਯਾਰ, ਸਾਡੇ ਪੰਜਾਬ ਦੀਆਂ ਫਿਲਮਾਂ ਨੇ।
ਬਿਲਕੁਲ ਸਰ, ਖੁਦ ਨੂੰ ਮਾਣ ਹੁੰਦਾ।
ਖੁਦ ਨੂੰ ਮਾਣ ਆ ਸਰ। ਜਿਹੜੀ ਫਿਲਮ ਹੁਣ ਮੈਂ ਹਰ ਇੱਕ ਫਿਲਮ 'ਚ ਤਾਂ ਨਹੀਂ ਹੈਗਾ, ਪਰ ਲੇਕਿਨ ਬਲੈਸਿੰਗਸ ਹਰ ਇੱਕ ਪ੍ਰੋਜੈਕਟ ਦੇ ਨਾਲ ਹੁੰਦੀਆਂ ਨੇ ਕਿ ਇਹ ਵੀ ਫਿਲਮ ਹਿੱਟ ਹੋਵੇ, ਇਹ ਵੀ ਹੋਵੇ ਤੇ ਲੋਕਾਂ ਦਾ ਐਂਟਰਟੇਨਮੈਂਟ ਵੀ ਹੋਵੇ, ਉਹ ਚੋਂ ਕੁਝ ਸਿੱਖਣ ਨੂੰ ਵੀ ਮਿਲੇ ਤੇ ਜੋ ਬਿਜ਼ਨਸ ਹੈ, ਕਿਉਂਕਿ ਬਿਜ਼ਨਸ ਇਕੱਲਾ ਇਕੱਲਾ ਪ੍ਰੋਡਿਊਸਰ ਨੂੰ ਜਾਂ ਡਾਇਰੈਕਟਰ ਨੂੰ ਜਾਂ ਐਕਟਰ ਨੂੰ ਥੋੜ੍ਹੀ ਜਾਣਾ ਹੈ। ਇੱਕ ਫਿਲਮ ਦੇ ਨਾਲ ਪਤਾ ਨਹੀਂ ਕਿੰਨੇ ਘਰ ਚੱਲਦੇ ਨੇ, ਚਾਹੇ ਥੀਏਟਰ ਨੇ, ਹੋਰ ਸੱਜੇ ਖੱਬੇ ਬਥੇਰੇ ਡਿਪਾਰਟਮੈਂਟ ਨੇ। ਸੋ ਸਭ ਲਈ ਜ਼ਰੂਰੀ ਹੈ ਇੱਕ ਪ੍ਰੋਜੈਕਟ ਦਾ ਚੱਲਣਾ।
ਅਸੀਂ ਵੀ ਜਦੋਂ ਸਰ ਤੁਹਾਨੂੰ ਵੇਖਦੇ ਹਾਂ ਤੇ ਸਾਨੂੰ ਖੁਦ ਨੂੰ ਮਾਣ ਹੁੰਦਾ, ਕਿਉਂਕਿ ਜੋ ਵੀ ਤੁਹਾਡੀ ਲੁੱਕ ਹੈ ਨਾ, ਜਾਂ ਸਾਡੇ ਪੰਜਾਬੀਆਂ ਦੀ ਲੁੱਕ ਹੈ, ਇਹ ਲੋਕ ਮੰਗ ਰਹੇ ਨੇ ਬਾਹਰ, ਹਨਾ, ਕੀ ਭੇਜੋ ਸਾਨੂੰ ਯਾਰ, ਇਹ ਲੁੱਕ ਭੇਜੋ ਜਾਂ ਅਸੀਂ ਆਪਣੀ ਫਿਲਮ 'ਚ ਸਰਦਾਰ ਦਾ ਕਿਰਦਾਰ ਲੈਣਾ ਆ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਉਹ ਹੁਣ ਪਰ ਉਹ ਟਾਈਮ ਆ ਗਿਆ ਕਿ ਜਦੋਂ ਡਿਫਰੈਂਟ ਕਰੈਕਟਰਸ, ਡਿਫਰੈਂਟ ਲੁੱਕ ਦੇ ਨਾਲ ਤੁਹਾਨੂੰ ਲੋਕ, ਜਾਣੀ ਕਹਿਣ ਦਾ ਮਤਲਬ ਲੋਕ ਦੇਖਣਾ ਚਾਹੁੰਦੇ ਨੇ ਤੁਹਾਨੂੰ, ਤੇ ਉਸ ਤਰ੍ਹਾਂ ਦੇ ਮੌਕੇ ਕ੍ਰੀਏਟ ਹੋ ਰਹੇ ਨੇ ਜੀ। ਇਹ ਸਾਡੇ ਲਈ ਵਧੀਆ ਗੱਲ ਹੈ ਜੀ।
Thank you sir, ਵਧੀਆ ਲੱਗਾ ਤੁਹਾਡੇ ਨਾਲ।
Thank you so much.
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, thank.